ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਤਰ ਨਾਟਕ ਜੋ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਰਚਨਾ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੱਚਿਤਰ ਨਾਟਕ ਵਿੱਚ ਆਪਣੇ ਪਿਛਲੇ ਜਨਮ ਬਾਰੇ ਕੀ ਦੱਸਿਆ ਹੈ, ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸੋ ਆਓ ਸਰਵਣ ਕਰਦੇ ਹਾਂ ਜੀ।
ਸੰਗਤ ਜੀ, ਦਸਵੇਂ ਪਾਤਸ਼ਾਹ ਜੀ ਨੇ ਆਪਣੀ ਆਤਮ ਕਥਾ ਦਾ ਜ਼ਿਕਰ ਬੱਚਿਤਰ ਨਾਟਕ ਦੇ ਵਿੱਚ ਕੀਤਾ ਹੈ। ਤਪੱਸਿਆ ਦੇ ਅਸਥਾਨ ਬਾਰੇ ਸਿੱਖ ਇਤਿਹਾਸ ਦੇ ਵਿੱਚ ਇਹ ਵਾਰ-ਵਾਰ ਜ਼ਿਕਰ ਆਉਂਦਾ ਕਿ ਹੇਮਕੁੰਟ ਤੋਂ ਦੱਖਣ ਦੇ ਪਾਸੇ ਵੱਲ ਇੱਕ ਤਲਾਬ ਹੈ, ਉਹਨੂੰ ਲੋਹਪਾਲ ਜਾਂ ਲੋਕਪਾਲ ਕਹਿੰਦੇ ਆ। ਉਹ ਤਲਾਬ ਦਾ ਜਲ ਬਹੁਤ ਸੁੰਦਰ ਹੈ, ਬੜਾ ਸਾਫ਼ ਹੈ। ਉਹ ਤਲਾਬ ਤੋਂ ਚੜ੍ਹਦੇ ਪਾਸੇ ਵੱਲ ਇੱਕ ਗਾਰ ਜਿਹੀ ਆ। ਉਹ ਗਾਰ ਤੋਂ ਜੇਕਰ ਗਾਂਹ ਨੂੰ ਜਾਈਏ, ਇੱਕ ਬੜੀ ਲੰਬੀ ਸਿਰਾ ਜਿਹੀ ਆਉਂਦੀ ਆ। ਉਹ ਸਿਰਾ ਦੇ ਚਾਰ ਚਫੇਰੇ ਚਾਰ ਦੀਵਾਰੀ ਬਣੀ ਹੋਈ ਆ, ਉੱਤੋਂ ਛੱਤੀ ਹੋਈ ਆ ਤੇ ਉਹਦੇ ਉੱਪਰ ਬੈਠ ਕੇ ਦੁਸ਼ਟ ਦਮਨ ਜੀ ਨੇ ਬਹੁਤ ਤਪੱਸਿਆ ਕੀਤੀ ਹੈ। ਉਹ ਤਪੱਸਿਆ ਦੇ ਬਾਰੇ ਜ਼ਿਕਰ ਇਵੇਂ ਵੀ ਆਉਂਦਾ, ਇੰਦਰ ਰਾਜੇ ਨੂੰ ਸ਼ੰਕਾ ਜਿਹਾ ਹੋ ਗਿਆ, ਜੇ ਦੁਸ਼ਟ ਦਮਨ ਜੀ ਦਾ ਤਪ ਇੱਦਾਂ ਹੀ ਜਾਰੀ ਰਿਹਾ, ਕਿਤੇ ਮੇਰੀ ਇਹ ਪਦਵੀ ਨਾ ਖੋਹ ਲੈਣ, ਕਿਤੇ ਮੇਰਾ ਰਾਜ ਭਾਗ ਨਾ ਖੁੱਸ ਜਾਵੇ। ਆਪਦੀ ਫਿਕਰ ਪੈ ਗਈ, ਚਿੰਤਾ ਵਿੱਚ ਡੁੱਬ ਗਿਆ ਇੰਦਰ ਰਾਜਾ। ਡਰ ਸੀਗਾ। ਉਹਨੇ ਕੀ ਕੀਤਾ, ਬਸੰਤ ਰੁੱਤ ਨੂੰ ਕੋਲ ਬੁਲਾਇਆ ਇੰਦਰ ਨੇ ਤੇ ਹੁਕਮ ਦਿੱਤਾ, ਮੇਰੇ ਅਨੁਸਾਰ ਚੱਲ ਹੁਣ, ਤੇ ਬਸੰਤ ਦੇ ਫੁੱਲ ਖਿੜ ਗਏ। ਫਿਰ ਉਹਨੇ ਇੰਨਾ ਹੀ ਨਹੀਂ, ਕਾਮਦੇਵ ਨੂੰ ਵੀ ਹੁਕਮ ਦਿੱਤਾ। ਕਾਮਦੇਵ ਨੇ ਅਪਸ਼ਰਾਂ, ਬਹੁਤ ਸੁੰਦਰ ਨਾਰੀਆਂ ਜਿਹੜੀਆਂ ਪਰੀਆਂ ਸੀ, ਉਹਨਾਂ ਨੂੰ ਨਾਲ ਲੈ ਕੇ ਬੜੇ ਬੜੇ ਸੁੰਦਰ ਰੂਪ ਧਾਰਨ ਕਰਕੇ ਉੱਥੇ ਚਲੇ ਗਏ। ਜਾ ਕੇ ਢੋਲ ਵਜਾਏ ਆ, ਨੱਚਦੇ ਰਹੇ ਆ। ਇਹ ਇੱਕ ਨਹੀਂ, ਕਈ ਦਿਨ ਸਭ ਕੁਝ ਚੱਲਦਾ ਰਿਹਾ ਸੰਗਤ ਜੀ। ਕਈ ਦਿਨ ਉਹਨਾਂ ਨੇ ਯਤਨ ਕੀਤੇ ਕਿ ਦੁਸ਼ਟ ਦਮਨ ਜੀ ਦੀ ਸਮਾਧੀ ਤੋੜ ਦਈਏ ਅਸੀਂ, ਇਹਨਾਂ ਨੂੰ ਡੁਲਾ ਦਈਏ, ਇਹ ਸਾਡਾ ਰੂਪ ਦੇਖ ਕੇ ਮੋਹਿਤ ਹੋ ਜਾਣਗੇ, ਇੱਧਰ ਨੂੰ ਇਹਨਾਂ ਨੂੰ ਖਿੱਚ ਲਾਂਗੇ। ਪਰ ਕਈ ਦਿਨ ਜਦੋਂ ਇੱਦਾਂ ਹੀ ਚੱਲਦਾ ਰਿਹਾ, ਸਮਾਂ ਪਾ ਕੇ ਦੁਸ਼ਟ ਦਮਨ ਜੀ ਨੇ ਨੇਤਰ ਖੋਲ੍ਹੇ ਆ ਤੇ ਕਹਿਣ ਲੱਗੇ, ਪਿਆਰਿਓ ਜਾਓ, ਤੁਸੀਂ ਇਸ ਤਰ੍ਹਾਂ ਦਾ ਕਰਮ ਨਾ ਕਰੋ, ਕੁਝ ਵੀ ਨਹੀਂ ਮਿਲੇਗਾ। ਆਪਣੇ ਰਾਜੇ ਇੰਦਰ ਨੂੰ ਜਾ ਕੇ ਕਹਿ ਦਿਓ, ਇੰਦਰ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਸਾਨੂੰ ਰਾਜ ਭਾਗ ਨਾਲ ਕੀ, ਮੈਂ ਤਾਂ ਤਿੰਨਾਂ ਲੋਕਾਂ ਦੇ ਭੋਗ ਪਦਾਰਥ ਤਿਆਗੇ ਆ। ਨਾ ਤਾਂ ਸਾਨੂੰ ਇੰਦਰਪੁਰੀ ਦੀ ਲੋੜ ਆ, ਨਾ ਸ਼ਿਵਪੁਰੀ ਦੀ ਲੋੜ ਆ, ਨਾ ਬ੍ਰਹਮਪੁਰੀ ਦੀ ਲੋੜ ਆ। ਅਸੀਂ ਤਾਂ ਅਕਾਲ ਦੇ ਪੁਜਾਰੀ ਹਾਂ, ਸਾਨੂੰ ਅਕਾਲ ਦਾ ਚਿੰਤਨ ਕਰਨ ਦਿਓ। ਸਾਡੀ ਸੁਰਤ ਜੁੜੀ ਹੋਈ ਆ ਅਕਾਲ ਪੁਰਖ ਦੇ ਨਾਲ, ਅਸੀਂ ਇੱਕ।